Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਦੀਆਂ ਔਰਤਾਂ ਲਈ ਪੰਜਾਬ ਸਰਕਾਰ ਵੱਲੋਂ ਵੱਡੀ ਖੁਸ਼ਖਬਰੀ, ਸਰਕਾਰ ਦੇਣ ਜਾ ਰਹੀ ਹੈ 1000 ਰੁਪਏ ਪ੍ਰਤੀ ਮਹੀਨਾ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਬਾਰੇ ਆਈ ਵੱਡੀ ਖਬਰ, ਪੰਜਾਬ ਦਾ ਕਾਰੋਬਾਰ ਵਧਾਉਣ ਲਈ 24 ਜਨਵਰੀ ਨੂੰ ਜਾਣਗੇ ਸਪੇਨ। ਸੀਐਮ bhagwant mann ਸਰਕਾਰ ਨੇ ਪੰਜਾਬ 'ਚ ਫੜਿਆ ਕਰੋੜਾਂ ਦਾ ਘਪਲਾ, ਦਿੱਤੇ ਵੱਡੇ ਹੁਕਮ। bhagwant mann ਤੇ ਕੇਜਰੀਵਾਲ ਦੀ ਅਗਵਾਈ 'ਚ ਪੰਜਾਬ ਦੇ ਮੰਤਰੀ ਤੇ ਵਿਧਾਇਕਾਂ ਬਾਰੇ ਹੋਈ ਮੀਟਿੰਗ, ਲੋਕ ਸਭਾ ਚੋਣਾਂ ਨੂੰ ਲੈ ਕੇ ਖਿੱਚੀ ਤਿਆਰੀ। ਅੱਜ ਹੋਵੇਗੀ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ, ਦੇਖੋ ਦੇਸ਼ 'ਚ ਕਿੱਥੇ ਕਿੱਥੇ ਕੀ ਕੀ ਰਹੇਗਾ ਬੰਦ। ਪੰਜਾਬ 'ਚ ਧੁੰਦ ਨਾਲ ਸੀਤ ਲਹਿਰ ਰਹੇਗੀ ਜਾਰੀ, ਮੌਸਮ ਵਿਭਾਗ ਵੱਲੋਂ ਅਗਲੇ 2 ਦਿਨਾਂ ਲਈ ਔਰੇਂਜ ਅਲਰਟ ਜਾਰੀ। ਪ੍ਰਤਾਪ ਬਾਜਵਾ ਨੇ ਕੇਂਦਰ ਦੀ ਮੋਦੀ ਸਰਕਾਰ ਤੇ ਕੀਤਾ ਵੱਡਾ ਹਮਲਾ, ਕਿਹਾ ਪੰਜਾਬ ਦੀ ਤਰੱਕੀ ਰੋਕਣ ਲਈ ਬੰਦ ਕੀਤੀ ਅਟਾਰੀ ਸਰਹੱਦ। ਪੰਜਾਬ 'ਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਆਪ ਸਰਕਾਰ ਔਰਤਾਂ ਨੂੰ 1000 ਰੁਪਏ ਪ੍ਰਤੀ ਮਹੀਨਾ ਭੱਤਾ ਦੇਣ ਜਾ ਰਹੀ ਹੈ। ਇਸ ਦੀਆਂ ਤਿਆਰੀਆਂ ਵੀ ਮੁਕੰਮਲ ਕਰ ਲਈਆਂ ਗਈਆਂ ਹਨ। ਇਹ ਯੋਜਨਾ 4 ਪੜਾਵਾਂ ਵਿੱਚ ਪੂਰੀ ਕੀਤੀ ਜਾਣੀ ਹੈ, ਜਿਸ ਵਿੱਚ ਲਗਭਗ 80 ਲੱਖ ਔਰਤਾਂ ਨੂੰ ਲਾਭ ਮਿਲੇਗਾ। ਇਸ ਦੇ ਲਈ ਸਰਕਾਰ ਨੇ ਵਿੱਤ ਵਿਭਾਗ ਨੂੰ ਫਾਈਲ ਭੇਜ ਦਿੱਤੀ ਹੈ। ਔਰਤਾਂ ਦੀਆਂ ਲੋੜਾਂ ਅਨੁਸਾਰ ਇਸ ਨੂੰ 4 ਪੜਾਵਾਂ ਵਿੱਚ ਵੰਡਿਆ ਜਾਵੇਗਾ। ਸਭ ਤੋਂ ਪਹਿਲਾਂ ਇਕੱਲੀਆਂ ਔਰਤਾਂ ਨੂੰ ਇਹ ਲਾਭ ਮਿਲਣ ਦੀ ਉਮੀਦ ਹੈ। ਇਹਨਾਂ ਵਿੱਚ ਵਿਧਵਾਵਾਂ ਜਾਂ ਤਲਾਕਸ਼ੁਦਾ ਔਰਤਾਂ ਆਦਿ ਸ਼ਾਮਿਲ ਹੋਣਗੀਆਂ। ਇਸ ਤੋਂ ਬਾਅਦ ਹੌਲੀ-ਹੌਲੀ ਇਸ ਯੋਜਨਾ ਦਾ ਲਾਭ ਹਰੇਕ ਔਰਤ ਨੂੰ ਪਹੁੰਚਾਇਆ ਜਾਵੇਗਾ। ਇਸ ਪਹਿਲੇ ਪੜਾਅ ਵਿੱਚ 1.5 ਲੱਖ ਔਰਤਾਂ ਨੂੰ ਲਾਭ ਦਿੱਤਾ ਜਾਵੇਗਾ, ਜਿਸ ਕਾਰਨ ਪੰਜਾਬ ਦਾ ਸਿੱਧਾ ਖਰਚ 15 ਕਰੋੜ ਰੁਪਏ ਪ੍ਰਤੀ ਮਹੀਨਾ ਵਧੇਗਾ। ਇਸ ਦੇ ਨਾਲ ਹੀ ਜੇ ਪੰਜਾਬ ਵਿੱਚ ਮਹਿਲਾ ਵੋਟਰਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ 1 ਕਰੋੜ 2 ਲੱਖ ਮਹਿਲਾ ਵੋਟਰ ਹਨ, ਪਰ ਇਸ ਦਾ ਸਿੱਧਾ ਲਾਭ ਲਗਭਗ 80 ਲੱਖ ਔਰਤਾਂ ਨੂੰ ਹੋਣ ਵਾਲਾ ਹੈ। ਦੂਜੇ ਪੜਾਅ ਵਿੱਚ ਉਹਨਾਂ ਔਰਤਾਂ ਨੂੰ ਲਾਭ ਦਿੱਤਾ ਜਾਵੇਗਾ ਜਿਨ੍ਹਾਂ ਕੋਲ ਆਮਦਨ ਦਾ ਕੋਈ ਸਾਧਨ ਨਹੀਂ ਹੈ। ਇਹਨਾਂ ਵਿੱਚ ਗ੍ਰਹਿਣੀਆਂ ਅਤੇ 18 ਸਾਲ ਤੋਂ ਵੱਧ ਉਮਰ ਦੇ ਉਹ ਵਿਦਿਆਰਥੀ ਸ਼ਾਮਿਲ ਹੋਣਗੇ ਜੋ ਪੜ੍ਹ ਰਹੇ ਹਨ। ਇਸ ਦੇ ਨਾਲ ਹੀ ਤੀਜੇ ਪੜਾਅ ਵਿੱਚ ਘੱਟ ਆਮਦਨੀ ਵਾਲੀਆਂ ਔਰਤਾਂ ਜਾਂ BPL card ਰੱਖਣ ਵਾਲੀਆਂ ਔਰਤਾਂ ਨੂੰ ਲਾਭ ਦੇਣ ਦਾ ਵਿਚਾਰ ਹੈ। ਚੌਥੇ ਪੜਾਅ ਵਿੱਚ ਹਰ ਔਰਤ ਨੂੰ ਇਸ ਯੋਜਨਾ ਨਾਲ ਜੋੜਿਆ ਜਾਵੇਗਾ। ਇੱਕ ਵਾਰ ਇਸ ਸਕੀਮ ਦੇ ਪੂਰੀ ਤਰ੍ਹਾਂ ਲਾਗੂ ਹੋਣ ਤੋਂ ਬਾਅਦ ਪੰਜਾਬ ਸਰਕਾਰ ਦੇ ਖਰਚੇ ਵਿੱਚ ਪ੍ਰਤੀ ਮਹੀਨਾ ਲਗਭਗ 900 ਕਰੋੜ ਰੁਪਏ ਦਾ ਵਾਧਾ ਹੋਵੇਗਾ। ਪੰਜਾਬ ਦੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਸਪੇਨ ਦੇ ਸ਼ਹਿਰ ਮੈਡਰਿਡ ਵਿੱਚ ਹੋਣ ਵਾਲੇ ਟੂਰਿਜ਼ਮ ਮੇਲੇ ਵਿੱਚ ਪੰਜਾਬ ਸਰਕਾਰ ਦੀ ਨੁਮਾਇੰਦਗੀ ਕਰਨ ਲਈ ਟੂਰਿਜ਼ਮ ਅਤੇ ਇਨਵੈਸਟਮੈਂਟ ਪ੍ਰਮੋਸ਼ਨ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ 24 ਜਨਵਰੀ ਤੋਂ 28 ਤੱਕ ਸਪੇਨ ਦੌਰੇ ਤੇ ਪਹੁੰਚ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸੈਰ ਸਪਾਟੇ ਵਿੱਚ ਤੇਜ਼ੀ ਲਿਆਉਣ ਅਤੇ ਕਾਰੋਬਾਰ ਵਧਾਉਣ ਲਈ ਵਿਸ਼ੇਸ਼ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਮੈਡਰਿਡ ਵਿਖੇ ਹੋਣ ਵਾਲੇ ਇਸ ਟੂਰਿਜ਼ਮ ਮੇਲੇ ਵਿੱਚ ਵੱਖ-ਵੱਖ ਦੇਸ਼ਾਂ ਤੋਂ ਲੋਕ ਹਿੱਸਾ ਲੈਣ ਲਈ ਪਹੁੰਚ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਨੇ ਦੱਸਿਆ ਕਿ 4 ਦਿਨਾਂ ਦੇ ਦੌਰੇ ਤੇ ਸਪੇਨ ਪਹੁੰਚ ਰਹੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਪੰਜਾਬ ਸਰਕਾਰ ਦੀ ਨੁਮਾਇੰਦਗੀ ਕਰਨਗੇ ਅਤੇ ਉਸ ਤੋਂ ਇਲਾਵਾ ਯੂਰਪ ਦੇ ਵੱਖ-ਵੱਖ ਦੇਸ਼ਾਂ Italy, France, Germany, Spain, Belgium ਵਿੱਚ ਵਸਦੇ ਪੰਜਾਬੀਆਂ ਨੂੰ ਮਿਲ ਕੇ ਉਹਨਾਂ ਨੂੰ ਪੰਜਾਬ ਵਿੱਚ ਕਾਰੋਬਾਰ ਖੋਲ੍ਹਣ ਲਈ ਉਤਸ਼ਾਹਿਤ ਕਰਨਗੇ। ਪਰਾਲੀ ਪ੍ਰਬੰਧਨ ਲਈ ਪੰਜਾਬ 'ਚ ਖਰੀਦੀ ਗਈ ਮਸ਼ੀਨਰੀ ਵਿੱਚ ਕਰੋੜਾਂ ਰੁਪਏ ਦੇ ਘਪਲੇ ਨੇ ਸਰਕਾਰੀ ਅਧਿਕਾਰੀਆਂ ਦੀ ਨੀਂਦ ਉਡਾ ਦਿੱਤੀ ਹੈ। ਉੱਥੇ ਹੀ ਇਸ ਘਪਲੇ ਦੀ ਜਾਂਚ ਪੰਜਾਬ ਸਰਕਾਰ ਨੇ ਸ਼ੁਰੂ ਕਰ ਦਿੱਤੀ ਹੈ। ਸਹਾਇਕ ਸਬ ਇੰਸਪੈਕਟਰਾਂ, ਖੇਤੀਬਾੜੀ ਵਿਕਾਸ ਅਧਿਕਾਰੀਆਂ ਤੇ ਖੇਤੀਬਾੜੀ ਵਿਸਥਾਰ ਅਧਿਕਾਰੀਆਂ ਨੂੰ ਨੋਟਿਸ ਜਾਰੀ ਕਰਕੇ ਜਵਾਬ ਤਲਬ ਕੀਤਾ ਗਿਆ ਹੈ। ਜਾਣਕਾਰੀ ਮੁਤਾਬਿਕ ਪਹਿਲੇ ਪੜਾਅ ਵਿੱਚ ਕਰੀਬ 900 ਲੋਕਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ ਹਨ। ਇਹਨਾਂ ਵਿੱਚ ਅਧਿਕਾਰੀ ਅਤੇ ਕਰਮਚਾਰੀ ਸ਼ਾਮਿਲ ਹਨ, ਜਿਨ੍ਹਾਂ ਤੋਂ 15 ਦਿਨਾਂ ਵਿੱਚ ਜਵਾਬ ਮੰਗਿਆ ਗਿਆ ਹੈ। ਉਸ ਤੋਂ ਬਾਅਦ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ। ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਤਾਇਨਾਤ ਸਹਾਇਕ ਸਬ ਇੰਸਪੈਕਟਰਾਂ, ਖੇਤੀਬਾੜੀ ਵਿਕਾਸ ਅਧਿਕਾਰੀਆਂ ਅਤੇ ਖੇਤੀਬਾੜੀ ਵਿਸਥਾਰ ਅਧਿਕਾਰੀਆਂ ਨੂੰ ਇਸ ਮਾਮਲੇ ਦੀ ਜਾਂਚ ਲਈ ਨੋਟਿਸ ਜਾਰੀ ਕੀਤੇ ਗਏ ਹਨ। ਇਹ notice Punjab Civil Service Rules 1970 ਦੀ ਧਾਰਾ 8 ਤਹਿਤ ਜਾਰੀ ਕੀਤਾ ਗਿਆ ਹੈ। ਫਰੀਦਕੋਟ, ਬਠਿੰਡਾ, ਮੋਗਾ, ਫਾਜ਼ਿਲਕਾ, ਫਿਰੋਜ਼ਪੁਰ, ਅੰਮ੍ਰਿਤਸਰ, ਗੁਰਦਾਸਪੁਰ ਜ਼ਿਲ੍ਹਿਆਂ ਵਿੱਚ ਮਸ਼ੀਨਾਂ ਗਾਇਬ ਹੋਈਆਂ ਹਨ। ਮੋਗਾ ਵਿਖੇ ਪ੍ਰਦੇਸ਼ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਆਮਦ ਮੌਕੇ ਹੋਈ ਜਿੱਤੇਗਾ ਪੰਜਾਬ ਰੈਲੀ ਦੀ ਸਫਲਤਾ ਮਗਰੋਂ ਰੈਲੀ ਦੇ ਮੁੱਖ ਪ੍ਰਬੰਧਕ, ਸਾਬਕਾ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਵਿਧਾਇਕ ਮਹੇਸ਼ ਇੰਦਰ ਸਿੰਘ ਨਿਹਾਲ ਸਿੰਘ ਵਾਲਾ ਅਤੇ ਉਹਨਾਂ ਦੇ ਪੁੱਤਰ ਐਡਵੋਕੇਟ ਧਰਮਪਾਲ ਸਿੰਘ ਨਿਹਾਲ ਸਿੰਘ ਵਾਲਾ ਵਿਰੁੱਧ ਕਾਂਗਰਸ ਹਾਈਕਮਾਂਡ ਨੇ ਵੱਡਾ ਐਕਸ਼ਨ ਲਿਆ ਹੈ। ਦੋਵੇਂ ਆਗੂਆਂ ਨੂੰ ਪ੍ਰਦੇਸ਼ ਕਾਂਗਰਸ ਨੇ ਜਿੱਥੇ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਹੈ, ਉੱਥੇ ਹੀ ਹਾਈਕਮਾਂਡ ਦੇ ਇਸ ਫੈਸਲੇ ਵਿਰੁੱਧ ਨਿਹਾਲ ਸਿੰਘ ਵਾਲਾ ਪਰਿਵਾਰ ਦੇ ਸਮਰਥਕਾਂ ਦਾ ਗੁੱਸਾ ਵੀ ਸੱਤਵੇਂ ਸਥਾਨ ਤੇ ਪਹੁੰਚ ਗਿਆ ਹੈ, ਕਿਉਂਕਿ ਪਾਰਟੀ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਕੋਈ ਕਾਂਗਰਸ ਦੀ ਮਜ਼ਬੂਤੀ ਲਈ ਕੰਮ ਕਰ ਰਿਹਾ ਹੈ ਤਾਂ ਉਸ ਵਿਰੁੱਧ ਹੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਪਾਰਟੀ ਮਜ਼ਬੂਤ ਕਿਵੇਂ ਹੋ ਸਕਦੀ ਹੈ? ਪੱਤਰ ਵਿੱਚ ਲਿਖਿਆ ਗਿਆ ਹੈ ਕਿ ਸਮਾਗਮ ਸੰਬੰਧੀ ਲੋਕਲ ਲੀਡਰਸ਼ਿਪ ਨੂੰ ਸੱਦਾ ਪੱਤਰ ਨਹੀਂ ਦਿੱਤਾ ਗਿਆ ਅਤੇ ਸੰਬੰਧੀ ਮਹੇਸ਼ ਇੰਦਰ ਸਿੰਘ ਅਤੇ ਉਹਨਾਂ ਦੇ ਪੁੱਤਰ ਧਰਮਪਾਲ ਸਿੰਘ ਨੂੰ ਆਪਣਾ ਪੱਖ ਪੇਸ਼ ਕਰਨ ਲਈ 2 ਦਿਨਾਂ ਦਾ ਸਮਾਂ ਦਿੱਤਾ ਜਾਂਦਾ ਹੈ ਤੇ ਜਵਾਬ ਨਾ ਦੇਣ ਦੀ ਸੂਰਤ ਵਿੱਚ ਉਹਨਾਂ ਤੇ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਅੱਜ ਅਯੋਧਿਆ ਵਿੱਚ ਰਾਮ ਮੰਦਿਰ ਦੀ ਸਥਾਪਨਾ ਕੀਤੀ ਜਾਵੇਗੀ। ਅੱਜ ਦੇ ਦਿਨ ਮਹਾਰਾਸ਼ਟਰ ਵਿੱਚ ਜਨਤਕ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਇਸ ਕਾਰਨ ਦੇਸ਼ ਭਰ ਦੇ ਲੋਕਾਂ ਦੇ ਮਨਾਂ ਵਿੱਚ ਸਵਾਲ ਉੱਠ ਰਿਹਾ ਹੈ ਕਿ 22 ਜਨਵਰੀ ਨੂੰ ਰਾਮਲੀਲਾ ਦੇ ਪਵਿੱਤਰ ਪ੍ਰਕਾਸ਼ ਦਿਹਾੜੇ ਤੇ ਰਾਮ ਮੰਦਿਰ 'ਚ ਕੀ ਬੰਦ ਰਹੇਗਾ। ਕੇਂਦਰ ਸਰਕਾਰ ਨੇ 22 ਜਨਵਰੀ ਯਾਨੀ ਅੱਜ ਦੇਸ਼ ਭਰ ਦੇ ਸਰਕਾਰੀ ਦਫ਼ਤਰਾਂ ਵਿੱਚ ਅੱਧੇ ਦਿਨ ਦੀ ਛੁੱਟੀ ਦਾ ਐਲਾਨ ਕੀਤਾ ਹੈ। ਇਸ ਮਾਮਲੇ ਨੂੰ ਲੈ ਕੇ ਅਯੋਧਿਆ ਦੇ ਨਵੇਂ ਬਣੇ ਰਾਮ ਮੰਦਿਰ 'ਚ ਭਗਵਾਨ ਰਾਮ ਲੱਲਾ ਦੇ ਪਵਿੱਤਰ ਪ੍ਰਕਾਸ਼ ਦਿਹਾੜੇ 22 ਜਨਵਰੀ ਯਾਨੀ ਅੱਜ ਪੂਰੇ ਉੱਤਰ ਪ੍ਰਦੇਸ਼ ਵਿੱਚ ਜਨਤਕ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਇਸ ਦਿਨ ਸਾਰੇ ਸਰਕਾਰੀ ਦਫ਼ਤਰਾਂ, ਸਾਰੇ ਸਕੂਲ ਬੰਦ ਰੱਖਣ ਦਾ ਐਲਾਨ ਕੀਤਾ ਹੈ। ਕੋਈ ਵੀ ਭਾਜਪਾ ਸ਼ਾਸਿਤ ਸੂਬਾ ਇਸ ਮਾਮਲੇ ਵਿੱਚ ਪਿੱਛੇ ਨਹੀਂ ਰਹਿਣਾ ਚਾਹੁੰਦਾ। ਗੋਆ ਰਾਜ ਨੇ ਵੀ ਅੱਜ ਜਨਤਕ ਛੁੱਟੀ ਦਾ ਐਲਾਨ ਕੀਤਾ ਹੈ। ਪੰਜਾਬ ਵਿੱਚ ਠੰਡ ਘੱਟ ਹੋਣ ਦਾ ਨਾਂ ਨਹੀਂ ਲੈ ਰਹੀ। ਧੁੰਦ ਦੇ ਨਾਲ ਨਾਲ ਸੀਤ ਲਹਿਰ ਨੇ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਿਲ ਕੀਤਾ ਹੋਇਆ ਹੈ, ਪਰ ਅਜੇ ਵੀ ਲੋਕਾਂ ਨੂੰ ਇਸ ਕੜਾਕੇਦਾਰ ਠੰਡ ਤੋਂ ਰਾਹਤ ਨਹੀਂ ਮਿਲਣ ਵਾਲੀ। ਮੌਸਮ ਵਿਭਾਗ ਵੱਲੋਂ ਅਗਲੇ 2 ਦਿਨਾਂ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਅਤੇ ਹਰਿਆਣਾ ਵਿੱਚ ਧੁੰਦ ਤੇ ਕੋਲਡ ਵੇਵ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਤੇ ਚੰਡੀਗੜ੍ਹ ਵਿੱਚ ਧੁੰਦ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦਿਨਾਂ ਵਿੱਚ ਤਾਪਮਾਨ ਵਿੱਚ ਉਤਰਾਅ ਚੜ੍ਹਾਅ ਰਹਿਣ ਦੇ ਆਸਾਰ ਹਨ। ਆਉਣ ਵਾਲੇ ਦਿਨਾਂ ਵਿੱਚ ਸ਼ੀਤ ਲਹਿਰ ਚੱਲਣ ਦੇ ਨਾਲ ਕੋਹਰਾ ਵੀ ਵਧੇਗਾ, ਹਾਲਾਂਕਿ ਇਸ ਵਿੱਚ ਧੁੱਪ ਵੀ ਨਿਕਲੇਗੀ, ਜਿਸ ਕਾਰਨ ਤਾਪਮਾਨ ਵਿੱਚ ਉਤਰਾਅ ਚੜ੍ਹਾਅ ਦੇਖਿਆ ਜਾ ਸਕੇਗਾ। ਪੰਜਾਬ ਦੇ 18 ਜ਼ਿਲ੍ਹਿਆਂ ਵਿੱਚ ਮੌਸਮ ਖਰਾਬ ਰਹੇਗਾ। ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਮਲੇਰਕੋਟਲਾ ਵਿੱਚ ਧੁੰਦ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਇਸੇ ਤਰ੍ਹਾਂ ਹਰਿਆਣਾ ਦੇ 10 ਜ਼ਿਲ੍ਹਿਆਂ ਵਿੱਚ ਮੌਸਮ ਖਰਾਬ ਰਹੇਗਾ। ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕੇਂਦਰ ਦੀ ਭਾਜਪਾ ਸਰਕਾਰ ਤੇ ਨਿਸ਼ਾਨਾ ਵਿੰਨ੍ਹਿਆ ਹੈ। ਪ੍ਰਤਾਪ ਬਾਜਵਾ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਦੀਆਂ ਨੀਤੀਆਂ ਪੰਜਾਬ ਵਿਰੋਧੀ ਹਨ। ਸਾਰੇ ਸੂਬੇ ਤਰੱਕੀ ਕਰ ਰਹੇ ਹਨ ਕਿਉਂਕਿ ਉਹਨਾਂ ਕੋਲ ਬੰਦਰਗਾਹਾਂ ਹਨ। ਸਾਡੇ ਕੋਲ ਸਿਰਫ ਅਟਾਰੀ ਵਾਹਗਾ ਸਰਹੱਦ ਬੰਦਰਗਾਹ ਸੀ, ਪਰ ਪੰਜਾਬ ਦੀ ਤਰੱਕੀ ਨੂੰ ਰੋਕਣ ਲਈ ਅਟਾਰੀ ਵਾਹਗਾ ਸਰਹੱਦ ਰਾਹੀਂ ਅੰਤਰਰਾਸ਼ਟਰੀ ਵਪਾਰ ਬੰਦ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਕਾਂਗਰਸੀ ਆਗੂ ਬਾਜਵਾ ਅਟਾਰੀ ਵਾਹਗਾ ਸਰਹੱਦ ਖੋਲ੍ਹਣ ਲਈ ਕੇਂਦਰ ਸਰਕਾਰ ਨੂੰ ਘੇਰ ਚੁੱਕੇ ਹਨ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਦੋਹਾਂ ਦੇਸ਼ਾਂ ਵਿਚਾਲੇ ਵਪਾਰ ਸਥਾਪਿਤ ਹੋ ਜਾਵੇ ਤਾਂ ਆਪਣੇ ਆਪ ਸ਼ਾਂਤੀ ਸਥਾਪਿਤ ਹੋ ਜਾਵੇਗੀ। ਵਧਦੀ ਬੇਰੁਜ਼ਗਾਰੀ ਕਾਰਨ ਹੁਣ ਪੰਜਾਬ ਦੇ ਨੌਜਵਾਨਾਂ ਕੋਲ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਵਿਦੇਸ਼ ਜਾਣ ਤੋਂ ਇਲਾਵਾ ਕੋਈ ਚਾਰਾ ਨਹੀਂ ਬਚਿਆ। ਬਾਜਵਾ ਨੇ ਕਿਹਾ ਕਿ ਸਾਡੇ ਕੋਲ ਡਰਾਈ ਪੋਰਟ ਸੀ, ਪੁਰਾਣਾ ਵਪਾਰਕ ਰਸਤਾ ਸੀ ਜੋ ਮੱਧ ਏਸ਼ੀਆ ਤੱਕ ਜਾਂਦਾ ਹੈ। ਅੰਮ੍ਰਿਤਸਰ, ਲਾਹੌਰ ਤੋਂ ਅਫਗਾਨਿਸਤਾਨ ਰਾਹੀਂ ਪੇਸ਼ਾਵਰ ਜਾਂਦਾ ਹੈ, ਜਿਸ ਨੂੰ ਰੋਕ ਦਿੱਤਾ ਗਿਆ ਹੈ। ਮੁੱਖ ਮੰਤਰੀ bhagwant mann ਅਤੇ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉੱਚ ਪੱਧਰੀ ਬੈਠਕ ਕੀਤੀ ਹੈ। ਦਿੱਲੀ ਵਿੱਚ ਹੋਈ ਇਸ ਬੈਠਕ ਵਿੱਚ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਸਮੇਤ ਸੀਨੀਅਰ ਆਗੂਆਂ ਨੇ ਹਿੱਸਾ ਲਿਆ। ਕੇਜਰੀਵਾਲ ਦੀ ਰਿਹਾਇਸ਼ 'ਚ ਹੋਈ ਇਸ ਬੈਠਕ ਦਾ ਮਕਸਦ ਪੰਜਾਬ ਅਤੇ ਦਿੱਲੀ ਵਿੱਚ ਕਾਂਗਰਸ ਨਾਲ ਸੀਟਾਂ ਦੇ ਤਾਲਮੇਲ ਨੂੰ ਲੈ ਕੇ ਚਰਚਾ ਕਰਨਾ ਸੀ। ਹਾਲਾਂਕਿ ਆਪ ਅਤੇ ਕਾਂਗਰਸ ਦਰਮਿਆਨ ਸੀਟਾਂ ਦੇ ਤਾਲਮੇਲ ਨੂੰ ਲੈ ਕੇ ਸ਼ੁਰੂਆਤੀ ਇੱਕ ਦੋ ਬੈਠਕਾਂ ਹੋ ਚੁੱਕੀਆਂ ਹਨ, ਪਰ ਅਜੇ ਤੱਕ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਤੇ ਚੋਣ ਲੜੇਗੀ, ਇਸ ਬਾਰੇ ਅਜੇ ਤੱਕ ਕੋਈ ਫੈਸਲਾ ਨਹੀਂ ਹੋ ਪਾਇਆ। ਅਜੇ ਇਹ ਵੇਖਣਾ ਬਾਕੀ ਹੈ ਕਿ ਇਸ ਬਾਰੇ ਗੱਲਬਾਤ ਕਦੋਂ ਸਿਰੇ ਚੜ੍ਹਦੀ ਹੈ, ਕਿਉਂਕਿ ਪੰਜਾਬ ਵਿੱਚ ਕਈ ਸੀਟਾਂ ਨੂੰ ਲੈ ਕੇ ਅਜੇ ਆਪਸੀ ਵਿਰੋਧੀ ਵਿਚਾਰ ਸਾਹਮਣੇ ਆ ਰਹੇ ਹਨ। ਕੁਝ ਸੀਟਾਂ ਅਜਿਹੀਆਂ ਹਨ ਜਿੱਥੇ ਆਪ ਆਪਣੇ ਉਮੀਦਵਾਰ ਖੜ੍ਹੇ ਕਰਨਾ ਚਾਹੁੰਦੀ ਹੈ, ਜਦਕਿ ਇਹਨਾਂ ਸੀਟਾਂ ਤੇ ਕਾਂਗਰਸ ਦੀ ਵੀ ਨਜ਼ਰ ਟਿਕੀ ਹੋਈ ਹੈ।
ਪਾਲੇ ਕਿਹਨੇ ਟਿੱਪਰ ਪਾਲੇ? ਮੈਂ ਦਾਅਵਾ ਕਰਦਾ, ਜੇ ਕਿਸੇ ਵੀ ਐਮਐਲਏ ਨੇ ਟਿੱਪਰ ਪਾਏ ਹੁਣ, ਇਸ ਚੀਜ਼ ਦਾ ਮੈਂ ਸੰਨਿਆਸ ਲੈ ਲੂੰਗਾ ਪੋਲਿਟਿਕਸ ਦੇ ਵਿੱਚੋਂ। ਉਹੀ ਬਿਨਾਂ ਗਲਮਲ ਤੋਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੁੰਦੀ। ਹੁਣ ਹੱਥ ਪਲਾਹੇ ਮਾਰਦਾ ਫਿਰਦਾ, ਹੱਥ ਪਲਾਹੇ ਇਦਾਂ ਕੁਝ ਨਹੀਂ ਲੱਗਣਾ। ਲੋਕ ਸਭ ਕੁਝ ਜਾਣਦੇ ਨੇ। ਜਿੱਦਾਂ ਉਹ ਕਹਿੰਦਾ ਪਬਲਿਕ ਸਭ ਜਾਣਦੀ ਹੈ, ਪਬਲਿਕ ਸਭ ਕੁਝ ਜਾਣਦੀ ਹੈ। ਜ਼ਿਆਦਾ ਬੋਲੇ ਤਾਂ ਕੁਝ ਨਹੀਂ ਨਿਕਲਣ ਵਾਲਾ, ਨਾ ਕੁਝ ਕੱਢਣਾ। ਇਹਨਾਂ ਲੋਕਾਂ ਦੀਆਂ ਪੱਟੀਆਂ ਹੋਈਆਂ ਖੱਡਾਂ ਹਜੇ ਤੱਕ ਅਸੀਂ ਭਰਦੇ ਫਿਰਦੇ ਹਾਂ, ਜਿਹੜੀਆਂ ਇਹਨਾਂ ਨੇ ਖੱਡਾਂ ਪੱਟੀਆਂ ਤੀਆਂ। ਮਾਈਨਿੰਗ ਅਸੀਂ ਹਜੇ ਤਾਂ ਸਾਨੂੰ ਬਹੁਤੇ ਤੇ ਕਲੀਅਰੈਂਸ ਨਹੀਂ ਮਿਲ ਰਹੀ। ਅਸੀਂ ਮਾਈਨਿੰਗ ਕਿੱਥੇ ਕਰਤੀ? ਮਾਈਨਿੰਗ ਇਹ ਕਰਦੇ ਰਹੇ ਨੇ। ਕਿਹੜੇ ਹਲਕੇ 'ਚ ਮਾਈਨਿੰਗ ਨਹੀਂ ਕੀਤੀ ਇਹਨਾਂ ਨੇ? ਇੱਥੇ ਕੋਈ ਸਾਬਤ ਕਰਦੇ, ਕਿਸੇ ਤੋਂ ਕੋਈ ਰੁਪਈਆ ਦਾ ਰਵਾਦਾਰ ਹੋਈ ਇੱਥੇ, ਕਿਸੇ ਤੋਂ ਕੋਈ ਮਿੱਟੀ ਦਾ ਟਰੱਕ ਪਟਾ ਦਈਏ ਜਾਂ ਕੋਈ ਹੋਰ ਕਰਦੇ। ਮੈਂ ਅਗਲੇ ਆਹ ਪਾਣੀ ਭਰਨ ਨੂੰ ਤਿਆਰ ਹਾਂ ਜੋ ਕੋਈ ਇੱਦਾਂ ਸਾਬਤ ਕਰਦੇ। ਇਹਨਾਂ ਨੇ ਮਹੀਨੇ ਇਹਨਾਂ ਨੇ ਚਲਾਏ, ਸਾਰਾ ਕੁਝ ਇਹਨਾਂ ਦਾ ਕੀਤਾ ਹੋਇਆ। ਅੱਜ ਇਹ ਕਰਦੇ ਫਿਰਦੇ ਨੇ ਇੱਦਾਂ ਹੋ ਗਈ, ਮਾਈਨਿੰਗ ਹੋ ਗਈ, ਫਲਾਣਾ ਹੋ ਗਿਆ, ਧਮਕਾਣਾ ਹੋ ਗਿਆ। ਇਹਨਾਂ ਨੇ ਕੀ ਕੁਝ ਨਹੀਂ ਕੀਤਾ? ਇਹਨਾਂ ਨੇ ਜੋ ਕੁਝ ਕੀਤਾ, ਜਦੋਂ ਬਿਜਲੀ ਮੰਤਰੀ ਸੀ ਉਦੋਂ ਤਾਂ ਕੋਈ ਸੁਆਹ ਉੜੀ ਨਹੀਂ।
ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੇ 1100 ਕਰੋੜ ਦਾ ਜਿਹੜਾ ਥਰਮਲ ਪਲਾਂਟ ਵੀ ਲੈ ਲਿਆ। ਕੱਲਾ ਬਾਹਰ ਹਵਾ 'ਚ ਡਾਂਗਾ ਮਾਰਨ ਦਾ ਕੋਈ ਫਾਇਦਾ ਨਹੀਂ ਹੈ। ਹਕੀਕਤ ਦੇ ਵਿੱਚ ਜ਼ਮੀਨ ਤੇ ਆ ਕੇ ਦੇਖਣ ਵੀ ਕੀ ਆ ਕੀ ਨਹੀਂ ਹੈ। ਉਹਦੇ ਬਾਰੇ ਵੀ ਕਿ ਦੋ ਸ਼ਬਦ ਬੋਲ ਦੇਣ ਜਿਨ੍ਹਾਂ ਨੇ ਆਪਣਾ ਜਿਨ੍ਹਾਂ ਤੇ ਪਰਚਾ ਹੋਇਆ ਹੋਇਆ ਰਜਿੰਦਰ ਦੀ ਮਿਸਿਸ ਦੇ, ਉਹਦੇ ਕੋਈ ਦੋ ਸ਼ਬਦ ਬੋਲ ਦੇਣ, ਉਦੋਂ ਮੂੰਹ ਸੁਣਤਾ ਜਾਂਦਾ ਇਹਨਾਂ ਦਾ। ਦੇਖੋ, ਅਨਪੜ੍ਹ ਬੰਦੇ ਦਾ ਕੁਛ ਮਰਜ਼ੀ ਕਹੀ ਜਾਓ, ਕੋਈ ਫਾਇਦਾ ਨਹੀਂ ਹੈ।
ਤੁਹਾਡਾ ਕੀ?
ਜਿਹਨੂੰ ਇਹੀ ਨਹੀਂ ਪਤਾ ਹਲਕਾ ਕਿਹੜਾ, ਨਾਲੇ ਇਹੀ ਨਹੀਂ ਪਤਾ ਪਹਿਲਾਂ ਜਾ ਕੇ ਦੇਖੇ ਵੀ ਉਹਨਾਂ ਨੇ ਰਾਇਲਟੀ ਭਰੀ ਹੋਏ 9 ਲੱਖ ਰੁਪਈਆ। ਬਾਕੀ ਜੇ ਕੋਈ ਗਲਤ ਕੰਮ ਕਰਦਾ, ਕੋਈ ਬਖਸ਼ਣੀ ਨਹੀਂ, ਚਾਹੇ ਮੇਰਾ ਆਪਦਾ ਚਾਹੇ ਕੋਈ ਬਗਾਨਾ। ਇਹ ਤਾਂ ਜਦੋਂ ਇਹਨਾਂ ਦੀ ਬੀਬਾ ਦੇ ਖਿਲਾਫ ਪਰਚਾ ਹੋਇਆ ਸੀ, ਉਦੋਂ ਤਾਂ ਕੁਛ ਮੂੰਹ ਚੋਂ ਇਹਨਾਂ ਦੇ ਦੋ ਅੱਖਰ ਫੁੱਟੇ ਨਹੀਂ ਹਨ। ਉਦੋਂ ਕਿੱਥੇ ਸੁੱਤਾ ਪਿਆ ਸੀ ਜਦੋਂ ਬੀਬਾ ਜੀ ਦੇ ਪਰਚਾ ਹੋਇਆ, ਜਿਨ੍ਹਾਂ ਨੇ ਨਜਾਇਜ਼ ਤਰੀਕੇ ਨਾਲ ਜਿਹੜੇ 248 ਦੇ ਕਰੀਬ ਜਿਹੜੇ ਡਾਕਟਰ ਰੱਖੇ ਸੀ, ਉਦੋਂ ਨਹੀਂ ਮੂੰਹ ਫੁੱਟਿਆ ਇਹਨਾਂ ਦਾ। ਜਦੋਂ ਕੋਠੀ ਦੱਬੀ ਤੀ, ਉਦੋਂ ਨਹੀਂ ਮੂੰਹ ਚੋਂ ਕੋਈ ਸ਼ਬਦ ਨਿਕਲੇ। ਜੇ ਕੋਈ ਤੁਸੀਂ ਪੁੱਠਾ ਸਿੱਧਾ ਕਰਿਆ ਤੁਹਾਡੇ ਤੇ ਵੀ, ਜੇ ਮੇਰੇ ਤੇ ਆ ਮੇਰੇ ਤੇ ਵੀ, ਕੋਈ ਨਹੀਂ ਬਖਸ਼ਿਆ ਜਾਂਦਾ।
ਠੀਕ ਹੈ, ਠੀਕ ਹੈ।
ਅੱਜ ਮੇਰੀ ਕਿਸੇ ਗੱਲ ਦਾ ਜਵਾਬ ਦੇ ਦਿਓ। ਤੂੰ ਕਹਿੰਦਾ ਨਾ ਫੈਕਟ ਨਹੀਂ ਸਿੱਧੂ ਤੇਰੇ ਕੋਲ, ਤੈਨੂੰ ਫੈਕਟ ਅੱਜ ਬੰਬਾਂ ਵਾਂਗ ਮਾਰੂ ਚਲਾ ਚਲਾ। ਜੇ ਇੱਕ ਲੱਭ ਗਿਆ ਨਾ ਤੈਨੂੰ ਤੇ ਮੇਰਾ ਨਾਮ ਬਤਾ ਦੀ। ਔਰ ਅੱਜ ਮੈਂ ਤੈਨੂੰ ਅੱਜ ਖੜਾ ਹੋ ਕੇ ਆਹ ਦੇਖ 10,000 ਦੇ ਇਕੱਠ ਚ ਕਹਿਣਾ, bhagwant mann, ਜੇ ਮਾਂ ਦਾ ਦੁੱਧ ਪੀਤਾ, ਜੇ ਮਾਂ ਦਾ ਦੁੱਧ ਪੀਤਾ ਤੇ ਆ ਕਿਸੇ ਕਮਰੇ 'ਚ ਇਕੱਲੇ ਬੈਠੀਏ, ਹੋਰ ਛੱਡ, ਕਿਸੇ ਬੋਹੜ ਥੱਲੇ, ਕਿਸੇ ਸੱਥ ਦੇ ਵਿੱਚ ਬੈਠੀਏ, ਇੱਕ ਫੇਸਬੁੱਕ ਤੂੰ ਚਲਾ, ਇੱਕ ਫੇਸਬੁੱਕ ਮੈਂ ਚਲਾਉਂ ਤੇ ਮੇਰੇ ਨਾਲ ਬਹਿਸ ਕਰ ਪੰਜਾਬ ਦੇ ਮੁੱਦਿਆਂ ਦੇ ਉੱਤੇ। ਜੇ ਸਿੱਧੂ ਹਾਰ ਗਿਆ, ਰਾਜਨੀਤੀ ਸਦਾ ਲਈ ਖਤਮ। ਹੈ ਦਮ? ਸਿੱਧੂ ਕਹਿੰਦਾ ਤੂੰ ਚੋਰ, ਸਿੱਧੂ ਕਹਿੰਦਾ ਤੇਰੇ ਮੰਤਰੀ ਚੋਰ, ਸਿੱਧੂ ਕਹਿੰਦਾ ਚੋਰਾਂ ਦਾ ਤੰਤਰ ਦੇ ਕੇ, ਸਿੱਧੂ ਕਹਿੰਦਾ ਦੱਸ ਉਹ ਕਿਹੜੇ ਲੋਕ ਨੇ ਜਿਹੜੇ ਕੱਲ ਨਵੀਆਂ ਪੋਰਕਲੇਨਾਂ ਨਾਲ ਮਾਈਨਿੰਗ ਕਰਨ ਦੇ? ਉਹ ਕਿਹੜੇ ਲੋਕ ਨੇ ਜਿਹੜੇ 21-21 ਹਜ਼ਾਰ ਰੁਪਏ ਦੀ ਟਰਾਲੀ ਵੇਚਦੇ ਆ ਰੇਤੇ ਦੀ? ਉਹ ਕਿਹੜੇ ਲੋਕ ਨੇ ਜਿਨ੍ਹਾਂ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ ਸੀ, ਅੱਜ 48 ਕਰੋੜ ਰੁਪਏ ਦੇ ਮਹਿਲ ਖਰੀਦ ਰਹੇ ਨੇ? ਉਹ ਕਿਹੜੇ ਐਮਐਲਏ ਨੇ ਜਿਹੜੇ ਤਿੰਨ ਤਿੰਨ ਘਰ ਪਾਈ ਤੁਰੀ ਜਾਂਦੇ ਆ? ਉਹ ਕਿਹੜੇ ਐਮਐਲਏ ਨੇ ਜਿਹੜੇ ਮਾਫੀਆ ਨੂੰ ਕੌਡੀਆਂ ਦੇ ਭਾਅ 92 ਏਕੜ ਜ਼ਮੀਨ ਦੇਈ ਜਾਂਦੇ ਆ, 4-4 ਏਕੜ ਜ਼ਮੀਨ ਦੇਈ ਜਾਂਦੇ ਆ? ਤੇ ਉਹ ਕਿਹੜਾ ਮੁੱਖ ਮੰਤਰੀ ਹੈ, ਉਹ ਕਿਹੜਾ ਭਗੌੜਾ ਮੁੱਖ ਮੰਤਰੀ ਹੈ ਜਿਹੜਾ ਪਿੱਠ ਦਿਖਾ ਕੇ ਸਿੱਧੂ ਨੂੰ ਭੱਜਿਆ ਤੇ 13 ਕਰੋੜ ਰੁਪਏ ਦੇ ਐਲਵਾ ਦੇ ਦਾਰੂ ਦੇ ਲਾਇਸੈਂਸ ਉਹਨਾਂ ਦਾ ਜਵਾਬ ਨਹੀਂ ਦਿੰਦਾ? ਤਾੜੀ ਆਮਾਂ ਕਦਮ ਕਿਤੇ ਬੋਹੜ ਥੱਲੇ ਆ ਜਾ, ਆ ਜਾਵੇ ਮਾਹੀ, ਤੈਨੂੰ ਅੱਖੀਆਂ ਉਡੀਕਦੀਆਂ, ਤੂੰ ਤਾਂ 300 ਸਵਾਲਾਂ ਦਾ ਭਗੌੜਾ ਹੈ, ਭਗੌੜਾ।
ਸਮਝਿਆ ਨਹੀਂ? ਆ ਜਾ, ਸ਼ੀਸ਼ਾ ਦਿਖਾਊਂ ਔਰ ਐਸਾ ਸ਼ੀਸ਼ਾ ਦਿਖਾਊਂ, ਮੁੜ ਕੇ ਤੂੰ ਬਾਹਰ ਨਿਕਲੋਂ ਹਟੇਗਾ। ਇਹ ਨਜ਼ਰਾਂ ਨਹੀਂ ਬਣੀਆਂ ਝੁਕਣ ਵਾਸਤੇ, ਇਹ ਤੇ ਬਣੀਆਂ ਨੇ ਸ਼ਹੀਦੀਆਂ ਤੇ ਖੁਆਰੀਆਂ ਦੇ ਲਈ। ਉਥੋਂ ਕੰਮਾਂ ਵਾਸਤੇ ਸਾਡੇ ਸਿਰ ਬਣੇ ਜਾਂ ਆਰੀਆਂ ਦੇ ਲਈ ਤੇ ਜਾਂ ਸਰਦਾਰਾਂ ਦੇ ਲਈ।
ਤੋਂ ਪਹਿਲੀ ਗੱਲ ਤੇ ਇਹ ਆ ਵੀ ਤੁਹਾਨੂੰ ਮੈਂ ਜਦੋਂ ਗੱਲ ਸ਼ੁਰੂ ਕੀਤੀ ਸੀ, ਤੁਸੀਂ ਟੋਕਣ ਦਾ ਯਤਨ ਕੀਤਾ, ਮੇਰੀ ਗੱਲ ਸੁਣ ਲਓ।
ਜੀ ਜੀ।
ਪੰਜਾਬ ਦੇ ਅੰਦਰ 19 ਮਹੀਨਿਆਂ ਦੇ ਦੌਰਾਨ 41,000 ਪੰਜਾਬ ਦੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਮੈਰਿਟ ਤੇ, ਜਿਹੜਾ ਬੱਚਾ ਮੈਰਿਟ ਤੇ ਆ ਰਿਹਾ। ਔਰ ਆਮ ਆਦਮੀ ਕਲੀਨਿਕ ਖੁੱਲ ਰਹੇ ਆ, ਸਕੂਲ ਆਫ ਐਮੀਨੈਂਸ ਬਣ ਰਹੇ ਆ। ਕਿੰਨੇ ਪਰਚੇ ਗੈਂਗਸਟਰਾਂ ਦੇ ਖਿਲਾਫ ਤੇ ਗੈਂਗਸਟਰਾਂ ਨੂੰ ਫੜ ਕੇ ਲਗਭਗ 600 ਗੈਂਗਸਟਰ ਜੇਲ੍ਹ 'ਚ ਦਿੱਤਾ ਆ। ਸੋ ਕੁਝ ਸਵਾਲ ਹੈਗੇ ਆ ਜਿਨ੍ਹਾਂ ਸਵਾਲਾਂ ਦੇ ਉੱਤੇ ਸਰਕਾਰ ਕੰਮ ਕਰ ਰਹੀ ਆ। ਸੋ ਗੈਰ ਕਾਨੂੰਨੀ ਮਾਈਨਿੰਗ ਹੋਵੇ, ਗੈਰ ਕਾਨੂੰਨੀ ਨਸ਼ਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਮਾਫੀਆ, ਉਹ bhagwant mann ਦੀ ਸਰਕਾਰ ਦੇ ਵਿੱਚ ਨਹੀਂ ਚੱਲਣਾ, ਨਾ ਚੱਲਣ ਦਿੱਤਾ ਜਾਊਗਾ। ਔਰ ਲਗਾਤਾਰ ਪਰਚੇ ਕੀਤੇ ਜਾ ਰਹੇ ਆ, ਕਾਰਵਾਈ ਕਰਾਂਗੇ ਪੂਰੀ।
ਪੁਲਿਸ ਵਾਲੇ ਦੀ ਕਾਰਵਾਈ ਜਲਦੀ ਬਣਦੀ ਹੈ, ਉਹ ਟਾਲੀ ਜਾਂਦੇ ਨੇ। ਕੋਈ ਕਹਿੰਦਾ ਜੀ ਪੈਲੀ 'ਚ ਕਰ ਰਿਹਾ, ਪਤਾ ਨਹੀਂ ਕੋਈ ਕਹਿੰਦਾ ਜੀ ਮੇਰਾ ਇਲਾਕਾ ਨਹੀਂ, ਕੋਈ ਕਹਿੰਦਾ।
ਨਹੀਂ, ਆਖਰ ਮੈਰਿਟ ਤਾਂ ਬਣਾਉਣੀ ਹੁੰਦੀ ਹੈ ਨਾ, ਜਦੋਂ ਮੈਰਿਟ ਬਣਾਉਣੀ ਹੁੰਦੀ ਹੈ ਫਿਰ
ਕੰਪਰੋਮਾਈਜ਼ ਕਰ ਲਓ।
ਉਹ ਇੰਨੀ ਦੇਰ ਨੂੰ ਹੁੰਦੇ, ਉਦੋਂ ਤੱਕ ਬੰਦਾ ਚਲਾ ਜਾਂਦਾ ਗੱਡੀਆਂ ਲੈ ਕੇ ਜੀ।
ਜਿਹੜਾ ਤੁਸੀਂ ਦੇਖੋ ਵੀ ਪੁਰਾਣੀਆਂ ਸਰਕਾਰਾਂ ਵੇਲੇ ਮੰਤਰੀ, ਸੰਤਰੀ, ਐਮਐਲਏ ਐਨ ਸਿੱਧੇ ਹੱਥ ਰੰਗਦੇ ਹੁੰਦੇ ਸੀ। ਸੋ ਇਹ ਸਰਕਾਰ ਦੇ ਦੌਰਾਨ ਮੈਰਿਟ ਤੇ ਕੰਮ ਕੀਤਾ ਜਾ ਰਿਹਾ। ਕਿਸੇ ਵੀ ਤਰ੍ਹਾਂ ਕਿਸੇ ਵੀ ਤਰ੍ਹਾਂ ਨਹੀਂ, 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 ਤੁਸੀਂ ਦੇਖੋ, ਤੁਸੀਂ ਦੇਖੋ, ਤੁਸੀਂ ਨਹੀਂ, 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 ਤੁਸੀਂ ਦੇਖੋ ਵੀ ਹੁਣ ਤੱਕ ਸਟੱਡੀ ਕਰੋ।
ਮਤਲਬ ਕਾਰਵਾਈ ਨਹੀਂ ਕੋਈ ਕੀਤੀ ਜਾਂਦੀ, ਮੈਰਿਟ ਬਣੀ ਜਾ ਰਹੀ ਹੈ ਜਿੱਥੇ ਨਹੀਂ ਕਾਰਵਾਈ ਫਿਰ ਕੋਈ ਨਹੀਂ ਨਾ, ਮਤਲਬ ਮੈਰਿਟ ਬਣਾ ਲਿਆ ਆਪਾਂ ਵੀ ਇਹ ਮਾਇਨੇ ਹੋ ਰਹੀ, ਮੈਰਿਟ ਬਣਾਈ ਜਾਂਦੇ ਅਸੀਂ।
ਮੈਂ ਤੁਹਾਨੂੰ ਸੱਦਾ ਦੇ ਰਿਹਾ ਮੀਡੀਆ ਦੇ ਅੰਦਰ, ਪਿਛਲੀ ਸਰਕਾਰਾਂ ਦੇ ਦੌਰਾਨ ਤੇ ਹੁਣ ਦੀ ਸਰਕਾਰ ਦੇ ਦੌਰਾਨ ਕਿੰਨੇ ਪਰਚੇ ਹੋਏ ਮਾਈਨਿੰਗ ਖਿਲਾਫ।
ਸਰ, ਮੈਂ ਹੁਣ ਮਾਇਨੇ ਤੁਹਾਨੂੰ ਦਿਖਾ ਰਿਹਾ, ਉਹ ਕਹਿੰਦੇ ਤੁਸੀਂ ਕਹਿੰਦੇ ਜੀ ਮੈਰਿਟ ਬਣਦੀ ਆ, ਉਹ ਕੀ ਆ?
ਠੀਕ ਹੈ, ਬਿਲਕੁਲ ਤੁਹਾਡੀ ਗੱਲ, ਤੁਸੀਂ ਨੌਕਰੀਆਂ ਦੇ ਰਹੇ ਹੋ, ਉਹਦੇ ਵਿੱਚ ਕੋਈ ਦੋ ਰਾਇ ਨਹੀਂ, ਕੰਮ ਕਰ ਰਹੇ ਹੋ, ਪਰ ਕੀ ਐਕਸ਼ਨ ਹੈ ਮਾਈਨਿੰਗ ਤੇ, ਕੀ ਐਕਸ਼ਨ ਹੈ
ਉਹ ਜਿਹੜਾ ਬੰਦਾ ਕਰਦੇ
ਮੈਂ ਦੱਸ ਰਿਹਾ, ਮੈਂ ਪੰਜਾਬੀ ਬੋਲ ਰਿਹਾ ਤੁਹਾਡੇ ਸਾਹਮਣੇ, ਵੀ ਤੁਸੀਂ ਸਟੱਡੀ ਕਰੋ ਜਾ ਕੇ ਹੁਣ ਤੱਕ ਮਤਲਬ ਕਿੰਨੇ ਮਾਈਨਿੰਗ ਦੇ ਖਿਲਾਫ ਪਰਚੇ ਕੀਤੇ ਆ।
ਦੀਨਾਨਗਰ ਦੇ ਵਿੱਚ ਹੁਣੇ?
ਤੁਸੀਂ ਕਿਸੇ ਇੱਕ ਕੇਸ ਨੂੰ ਪਾਰਟਿਕੂਲਰ ਨਾ ਨਾ ਬਣਾਓ। ਤੁਸੀਂ ਦੇਖੋ, ਸੁਣੋ ਮੇਰੀ ਬੇਨਤੀ ਸੁਣੋ, ਪਠਾਨਕੋਟ ਮਾਈਨਿੰਗ ਦੀ ਹੱਬ ਹੈ, ਸਭ ਤੋਂ ਵੱਡੇ ਮਗਰਮੱਛ ਫੜ ਕੇ ਉੱਥੇ ਅੰਦਰ ਦਿੱਤੇ ਆ ਤੁਹਾਡੇ ਸਾਹਮਣੇ। ਤੁਸੀਂ ਉਹਨੂੰ ਵੀ ਤਾਂ ਲਿਆਓ ਸਾਹਮਣੇ ਕਿੱਦਾਂ ਸਰਕਾਰ ਕੰਮ ਕਰ ਰਹੀ ਆ। ਸੋ ਇਸ ਕਰਕੇ ਜਿਹੜਾ ਵੀ ਕੋਈ ਮਾਈਨਿੰਗ ਦਾ ਸਵਾਲ ਹੈਗਾ ਆ, ਨਾਟ ਏ ਸਿੰਗਲ ਦੀਨਾਨਗਰ, ਸਮੁੱਚੇ ਪੰਜਾਬ ਦੇ ਅੰਦਰ ਚਾਹੇ ਡਰੱਗਸ ਦਾ ਸਵਾਲ ਆ, ਚਾਹੇ ਮਾਈਨਿੰਗ ਦਾ ਸਵਾਲ ਆ, ਠੋਕ ਕੇ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਹ ਇਨ ਫਿਊਚਰ ਵੀ ਕਾਰਵਾਈ ਕਰਾਂਗੇ, ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕਰਕੇ ਆਏ ਆ ਵੀ ਸਾਡੀ ਕਿਸੇ ਵੀ ਕਿਸਮ ਦੀ ਭੂਮਿਕਾ ਇਸ ਮਾਫੀਏ ਦੇ ਨਾਲ ਨਹੀਂ ਹੋਊਗੀ, ਬਲਕਿ ਵਿਰੋਧ 'ਚ ਖੜਨ ਦੀ ਹੈ। ਪਿੱਛੇ ਵੀ ਖੜੇ ਰਹੇ ਆ ਸਰਕਾਰ ਤੋਂ ਇਲਾਵਾ ਵੀ, ਤੇ ਅੱਜ ਵੀ ਖੜੇ ਆ ਤੇ ਗਾਂਹ ਵੀ ਖੜਾਂਗੇ।
आज हम लोग दिल्ली में गुरुद्वारा रकाबगंज साहब में मीटिंग कर रहे हैं सभी देश के संगठनों की ओर से। जो पहले नॉर्थ इंडिया का 18 यूनियन का फोरम था, वो बढ़ गया है अब तो। अब पंजाब में की 10 यूनियन, हरियाणा की 6, बिहार की 5, उत्तर प्रदेश की 5, केरल की 17, तमिलनाडु की 22, पौंडीचेरी की 5, राजस्थान की 6, लगभग 76 यूनियन हो गई। ये देश का बड़ा फोरम बन गया। देश के 76 फोरमों ने आज इकट्ठे होकर फैसला किया है कि जो 13 को दिल्ली कूच का निर्णय है उसमें सभी शामिल होंगे। जो हमारी मांगे, मुख्यतः मांगे मैं बता रहा हूं कि जो एमएसपी खरीद की गारंटी का कानून बनाएंगे, सभी फसलों के दाम हम डॉक्टर स्वामीनाथन कमीशन की रिपोर्ट के अनुसार लेंगे। इसी के साथ किसान और खेत मजदूर का कर्ज खत्म किया जाए। लखीमपुर खीरी का इंसाफ नहीं मिला, सभी देश के किसानों के ऊपर जो केस डले वो वापस नहीं लिए गए। बिजली संशोधन बिल वो भी आप जो कहा था हम नहीं लाएंगे, दोबारा ला रहे हैं। जो पोल्यूशन एक्ट से खेती को बाहर निकालना था वो भी नहीं निकाले, और जो शहीदों को दिल्ली में जगह दिलवानी थी स्मारक के रूप में वो भी नहीं मिले। तो इनके साथ और भी मांगे, जैसे WTO से भारत बाहर आए और सी मांगे हैं। इन सब मांगों को लेके आज लंबा मंथन किया है हमने और हमें खुशी हो रही है कि अब पूरे देश में ये आंदोलन बढ़ रहा है। आप देखेंगे लाखों लोग दिल्ली की ओर 13 फरवरी को कूच करेंगे और हम इस आंदोलन को खड़ा करने में सफल होंगे।